ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਅਜਹੜਾਂ ਦੀ ਮਾਰ ਢੇਠਾਈ ਪੰਜਾਬ ਦੇ ਦੌਰੇ ਤੇ ਨੇ ਚੋਹਾਨ ਅੰਮ੍ਰਿਤਸਰ ਗੁਰਦਾਸਪੁਰ ਤੇ ਕਪੂਥਲਾ ਵਿੱਚ ਕਿਸਾਨਾਂ ਤੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕਰਨਗੇ ਸਾਡੇ ਸੰਪਾਦਕ ਗੁਰਮੀਤ ਸਿੰਘ ਨੇ ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਆਓ ਦੇਖਦੇ ਹਾਂ ਇਹ ਰਿਪੋਰਟ ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਉਸ ਇਲਾਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਅੱਜ ਦੌਰਾ ਕਰ ਰਹੇ ਨੇ ਇਹ ਉਹ ਇਲਾਕਾ ਹੈ ਜਿੱਥੇ ਤੁਸੀ ਬੰ ਟੁੱਟਣ ਤੋਂ ਬਾਅਦ ਅੰਮ੍ਰਿਤਸਰ ਦੇ ਇਹਨ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਆਇਆ ਸੀ ਉਹ ਕੋਨੇਵਾਲ ਬੇਦੀ ਚੰਨਾ ਤੇ ਇਸ ਦੇ ਨਾਲ ਤੀਜਾ ਇੱਕ ਹੋਰ ਪਿੰਡ ਸੀ ਮਗਰ ਇਸ ਦੇ ਨਾਲ ਹੀ ਇਹ ਜਿਹੜਾ ਸਿਲਸਿਲਾ ਹੈ ਵੱਧਦੇ ਆ ਵੱਧਦੇ ਆ 190 ਪਿੰਡਾਂ ਤੱਕ ਹੁਣ ਜਾ ਪਹੁੰਚਿਆ ਹੈ ਇਸ ਦੇ ਨਾਲ ਹੀ ਪੂਰੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਤਕਰੀਬਨ 1655 ਪਿੰਡ ਇਸ ਸਮੇਂ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਸਭ ਤੋਂ ਪਹਿਲਾਂ ਇਸ ਇਲਾਕੇ ਦੀ ਤਸਵੀਰ ਤੁਹਾਨੂੰ ਵਿਖਾਉਣਾ ਬਿਲਕੁਲ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਇਹ ਪਿੰਡ ਦੇ ਖੇਤ ਨੇ ਜਿਹੜੇ ਕਿ ਪੂਰੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਡੁੱਬੇ ਹੋਏ ਤੇ ਇਸ ਸਮੇਂ ਮੈਂ ਇੱਕ ਸੜਕ ਤੇ ਚੱਲ ਰਿਹਾ ਹਾਂਗਾ ਤੇ ਇਹ ਜਿਹੜੀ ਸੜਕ ਹੈਗੀ ਆ ਇਹ ਰਨਿੰਗ ਰੋਡ ਹੈ ਮਗਰ ਹੁਣ ਤੋਂ ਕੁਝ ਸਮੇਂ ਪਹਿਲਾਂ ਇੱਥੇ ਵੀ ਪਾਣੀ ਆ ਗਿਆ ਸੀ ਜਿਹੜਾ ਕਿ ਹੁਣ ਥੋੜਾ ਜਿਹਾ ਥੱਲੇ ਗਿਆ ਹੈ ਜਿਸ ਦਾ ਵਾਟਰ ਲੈਵਲ ਹੁਣ ਦੂਜੇ ਪਾਸੇ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਇਹ ਜਿਹੜੀ ਸੜਕ ਜਿਸ ਤੇ ਮੈਂ ਖੜਿਆ ਹੋਇਆ ਹਾਂ ਇਹ ਇੱਕ ਤਰ੍ਹਾਂ ਨਾਲ ਬੰਦ ਦਾ ਹੀ ਕੰਮ ਕਰ ਰਹੀ ਹੈ ਕਿਉਂਕਿ ਜਿਹੜਾ ਪਾਣੀ ਉਧਰ ਇਧਰ ਕ੍ਰਾਸ ਹੋਵੇਗਾ ਉਸ ਪਾਣੀ ਨੂੰ ਰੋਕਣ ਦਾ ਕੰਮ ਇਹ ਸੜਕ ਕਰ ਰਹੀ ਹੈ ਕਿਉਂਕਿ ਇਹ ਥੋੜਾ ਜਿਹਾ ਅਪਰ ਸਾਈਡ ਤੇ ਬਣੀ ਹੋਈ ਹੈ ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਇਧਰ ਵੀ ਖੇਤਾਂ ਦੇ ਵਿੱਚ ਕਿਉਂਕਿ ਮਾਦੋਪੁਰ ਹੈਡਵਰਕਸ ਦੇ ਜਿਹੜੇ ਚਾਰ ਗੇਟ ਟੁੱਟੇ ਸਨ ਉਸ ਤੋਂ ਬਾਅਦ ਪਾਣੀ ਇਸ ਪਾਸੇੋਂ ਪਿੰਡਾਂ ਦੇ ਵਿੱਚ ਆ ਰਿਹਾ ਹੈ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਤੇ ਇਹ ਉਹ ਇਲਾਕਾ ਹੈ ਜਿਹੜਾ ਕਿ ਗੁਰਦਾਸਪੁਰ ਦੇ ਨਾਲ ਬਿਲਕੁਲ ਲੱਗਦਾ ਹੈ ਡੇਰਾ ਬਾਬਾ ਨਾਨਕ ਨਾਨਕ ਇਲਾਕਾ ਜਿਹੜਾ ਹੈ ਉਹ ਇਧਰੋਂ 1.5 ਤੋਂ 2 ਕਿਲੋਮੀਟਰ ਹੀ ਦੂਰ ਹੈ ਤੇ ਉੱਥੇ ਵੀ ਸਭ ਤੋਂ ਵੱਧ ਪਿੰਡ ਪੰਜਾਬ ਦੇ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਦੀ ਸੰਖਿਆ ਗਿਣਤੀ ਜਿਹੜੀ ਹੈ ਉਹ 324 ਦੇ ਕਰੀਬ ਹੈ ਤੇ ਇਹ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਵੀ ਹੋ ਰਿਹਾ ਜੇ ਓਵਰオール ਅਸੀਂ ਗੱਲ ਕਰੀਏ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਫਾਜ਼ਿਲਕਾ ਤੇ ਲਗਾਤਾਰ ਪਿੰਡਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਜਿਨ੍ਹਾਂ ਦੇ ਵਿੱਚ ਜਿਹੜਾ ਹੈ ਉਹ ਹੜਾਂ ਦੀ ਲਪੇਟ ਦੇ ਵਿੱਚ ਜਿਹੜੇ ਪਿੰਡ ਆਏ ਨੇ ਤੇ ਜੇ ਸਪੈਸੀਫਿਕਲੀ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉੱਥੇ ਜੰਮੂ ਪਠਾਨਕੋਟ ਹਾਈਵੇ ਹੈ ਜਿੱਥੇ ਕਿ ਹਾਈਵੇ ਦਾ ਇੱਕ ਪਾਸਾ ਥੱਲੇ ਤਸ ਜਾਣ ਦੇ ਕਾਰਨ ਉਹ ਆਪਰੇਸ਼ਨਲ ਨਹੀਂ ਹੋ ਸਕਿਆ ਤੇ ਆਲਟਰਨੇਟ ਰੂਟ ਯਾਨੀ ਕਿ ਬਦਲਵਾ ਰੂਟ ਜਿਹੜਾ ਹੈ ਉਹ ਆਮ ਲੋਕਾਂ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਹੈ